ਤੁਹਾਡੇ ਬਾਰੇ ਇਹ ਬਹੁਤ ਕਿਹਾ ਜਾਂਦਾ ਹੈ ਮਾਨ ਸਾਹਿਬ ਕਿ ਜਿਹੜੇ ਲੋਕ ਖਾਲਿਸਤਾਨ ਦੀ ਗੱਲ ਕਰਦੇ ਐ, ਉਹਨਾਂ ਨਾਲ ਜਾਂ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ ਜਾਂ ਜੇਲ੍ਹਾਂ 'ਚ ਡੱਕੇ ਜਾਂਦੇ ਐ। ਸਿਮਰਨਜੀਤ ਮਾਨ ਕਿਵੇਂ ਓਪਨਲੀ ਅੱਜ ਤੱਕ ਇੰਨੇ ਸਾਲਾਂ ਤੱਕ ਇਹ ਗੱਲ ਕਹਿੰਦੇ ਆਏ?
ਮੈਨੂੰ ਮੇਰੇ ਵਕੀਲ ਰੰਜਨ ਲਖਨਪਾਲ ਜੀ ਨੇ ਪੂਰੀ ਬੇਲ ਲੈ ਕੇ ਦਿੱਤੀ ਹੋਈ ਹੈ।
ਕਿਸ ਮਾਮਲੇ 'ਚ ਬੇਲ ਲੈ ਕੇ ਦਿੱਤੀ ਹੈ ਜੀ?
ਕਿ ਮੇਰੇ ਤੇ ਕੋਈ ਮੁਕੱਦਮਾ ਨਹੀਂ ਹੋ ਸਕਦਾ ਹੈ ਵੀ।
ਕਿਸੇ ਵੀ ਤਰ੍ਹਾਂ ਦਾ ਮੁਕੱਦਮਾ
ਨਹੀਂ ਹੋ ਸਕਦਾ।
ਇਹ ਤੁਹਾਨੂੰ ਪ੍ਰੋਟੈਕਟ ਕਰਦੀ ਹੈ ਕੋਰਟ?
ਹਾਂ, ਬਿਲਕੁਲ।
ਤੁਹਾਨੂੰ ਇਹ ਆਭਾਸ ਸੀਗਾ ਵੀ ਤੁਹਾਡੇ ਤੇ ਕੋਈ ਮੁਕੱਦਮਾ ਕਰ ਦੇਣਗੇ, ਇਸ ਕਰਕੇ ਇਹ ਕਦੋਂ ਲਈ ਤੁਸੀਂ ਬੇਲ ਮਾਨ ਸਾਹਿਬ?
ਇਹ ਐਂਡਲੈਸ ਟਾਈਮ ਦੇ ਲਈ ਹੈਗੀ ਹੈ, ਜਿੰਨਾ ਚਿਰ ਇਹ ਆਰਡਰ ਵਾਪਸ ਨਹੀਂ ਹਾਈ ਕੋਰਟ ਲੈਂਦੇ।
ਹਾਈ ਕੋਰਟ ਦੇ ਆਰਡਰਸ ਨੇ ਕਿ ਸਿਮਰਨਜੀਤ ਮਾਨ ਨੂੰ ਕਿਸੇ ਵੀ ਕੇਸ ਦੇ ਵਿੱਚ ਕਨਵਿਕਟ ਨਹੀਂ ਕੀਤਾ ਜਾ ਸਕਦਾ।
ਨਹੀਂ, ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਮਿਸਟਰ ਲਖਨਪਾਲ ਨੇ ਸਾਨੂੰ ਖਾਲਿਸਤਾਨ ਦੀ ਇਜਾਜ਼ਤ ਦਿੱਤੀ ਹੈ ਕਿ ਅਮਨ।